ਇੰਦਰਜੀਤ ਨਿੱਕੂ ਦੀ ਕਹਿੰਦੇ ਵੀਡੀਓ ਆ ਗਈ ਸਾਹਮਣੇ, ਜਿਹਦੇ ਵਿੱਚ ਪ੍ਰੇਮਾਨੰਦ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਪਹੁੰਚੇ ਨੇ ਤੇ ਉਹ ਭਜਨ ਗਾ ਰਹੇ ਨੇ।
Good question.
ਇਹ ਨਿੱਕੂ ਤਾਂ ਪਹਿਲਾਂ ਬਗੇਸ਼ਵਰ ਬਾਬੇ ਦੇ ਦਰਬਾਰ ਦੇ ਵਿੱਚ ਵੀ ਗਿਆ ਸੀ, ਕੀ ਗੱਲ ਮੰਨਤਾ ਪੂਰੀ ਨਹੀਂ ਹੋਈ? ਮੈਂ ਤੇ ਸੱਚੀ ਦੱਸਾਂ ਨਿੱਕੂ ਸਾਹਿਬ, ਤੁਸੀਂ ਗੁੱਸਾ ਨਾ ਕਰਿਓ, ਗਾਣਾ ਤਾਂ ਮੈਨੂੰ ਉਹ ਯਾਦ ਆ ਰਿਹਾ, ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ, ਨਿੱਕੂ ਸਾਡਾ ਤਿਤਲੀਆਂ ਵਰਗਾ। ਵਿਆਹ ਤੋਂ ਬਾਅਦ ਇਹ ਕੀ ਕਰਨ ਵਗ ਗਿਆ? ਜੇ ਤੂੰ ਪਹਿਲਾਂ ਹੀ ਨਹੀਂ ਪੁੱਛਿਆ ਤੇ ਅਗਲੇ ਦਾ ਵਿਆਹ ਹੋ ਗਿਆ, ਹੁਣ ਤੈਨੂੰ ਪ੍ਰੇਮਿਕਾ ਦੀ ਯਾਦ ਆ ਗਈ ਵੀ ਜਿਹੜਾ ਉੱਥੇ ਜਾ ਕੇ ਵੜ ਗਿਆ? ਸ਼ਗਨ ਸ਼ੁਗਨ ਦੇਣ ਗਿਆ ਹੋਣਾ ਜਾਂ ਛੱਲੀਆਂ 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 ਜਾਂ ਛੱਲੇ ਮੁੰਨਿਆਂ ਜਿਹੜੇ ਹੁੰਦੇ ਨੇ ਉਹ ਮੋੜਨੇ ਹੋਣੇ ਆ। ਦੱਸ, ਕਹਿੰਦਾ ਨਾ ਖੇਡੀਏ ਨਾ ਖੇਡਣ ਦਈਏ ਤੇ ਬਸ। ਹੂੰ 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 ਬਾਕੀ ਤੁਸੀਂ ਸਮਝ ਹੀ ਗਏ ਹੋਵੋਗੇ। ਸੰਮਣ ਆ ਗਏ ਤੇ ਰਾਖੀ ਨੂੰ ਇਸ ਗੱਲ ਤੇ ਗੁੱਸਾ ਆ ਗਿਆ, ਕਹਿੰਦੀ ਮੈਂ ਤੁਹਾਨੂੰ ਕੀ ਦੇਵਾਂ, ਮੈਂ ਤੇ ਬੜੀ ਗਰੀਬ ਆ। ਉਹ ਤਾਂ ਚੱਲ ਮੈਨੂੰ ਪਤਾ ਵੀ ਤੂੰ ਬਹੁਤ ਗਰੀਬ ਆ ਭੈਣੇ, ਆਪ ਪਿੱਛੇ ਜੇ ਜਹਾਜ਼ ਤੇ ਪਾਕਿਸਤਾਨ ਰਿਸ਼ਤਾ ਵੀ ਕਰਾਉਂਦੀ ਫਿਰਦੀ ਸੀ। ਖੈਰ ਇਹੀ ਤਾਂ ਸੀ ਕਹਿੰਦੇ ਵੀ ਗਰੀਬ ਬੜੀ ਸੀ ਤਾਂ ਹੀ ਤਾਂ ਆਦਿਲ ਖਾਨ ਨੂੰ ਕਰੋੜਾਂ ਰੁਪਇਆ ਖਵਾਤਾ ਇਹਨੇ, ਇਹ ਵੀ ਕਿਹਾ ਸੀਗਾ, ਇਲਜ਼ਾਮ ਜੇ ਵੀ ਲਾਤੇ ਸੀਗੇ। ਕਹਿੰਦੇ ਪਹਿਲਾ ਗੇਅਰ ਪਾ ਕੇ ਗੱਡੀ ਤੁਰ ਪਈ, ਕਹਿੰਦਾ ਪਹਿਲਾ ਗੇਅਰ ਪਾ ਕੇ ਤੁਰ ਪਈ ਗੱਡੀ, ਫਿਰ ਦੂਜਾ ਗੇਅਰ ਲਾ ਕੇ ਪਿੱਛੇ ਦੁਨੀਆ ਛੱਡੀ, ਤੇ ਫਿਰ ਤੀਜਾ ਗੇਅਰ ਪਾ ਕੇ ਧੁੱਕੀ ਯਾਰਾਂ ਨੇ ਕੱਢੀ, ਤੇ ਚੌਥਾ ਗੇਅਰ ਨਾਲ ਜ਼ਮਾਨਾ, ਕਹਿੰਦੇ ਚੌਥੇ ਗੇਅਰ ਨਾਲ ਜ਼ਮਾਨਾ ਹਿਲਾਇਆ, ਕਹਿੰਦੇ ਪੰਜਵਾਂ ਗੇਅਰ ਤਾਂ ਹਜੇ ਪਾਇਆ ਹੀ ਨਹੀਂ। ਵੀ ਭਰਾਵਾ ਪਾ ਲੈਂਦਾ, ਕਾਹਤੋਂ ਤੂੰ ਕਿਸੇ ਦਾ ਨੁਕਸਾਨ ਕਰਾਇਆ ਹੈ? ਅਖਬਾਰ ਸਿੱਧਾ ਹੀ ਹੈ ਨਾ। ਆ ਇੱਕ ਤਾਂ ਨਾ ਮੈਨੂੰ ਕਮੈਂਟ ਕਰਕੇ ਲੋਕਾਂ ਨੇ ਦੱਸਿਆ, ਕਹਿੰਦੇ ਮੈਡਮ ਅਖਬਾਰ ਪੁੱਠਾ। ਅਖਬਾਰ ਪੁੱਠੇ ਦੀ ਮੈਂ ਕੀ ਗੱਲ ਦੱਸਾਂ ਵੀ ਭਰਾਵੋ ਇਹਨੂੰ ਮੋੜ ਕੇ ਫੜਿਆ ਹੋਇਆ, ਪੁੱਠਾ ਤਾਂ ਆਪੇ ਦਿਖਣਾ। ਹੁਣ ਤੁਹਾਡੇ ਚੱਕਰਾਂ ਦੇ ਵਿੱਚ ਮੈਨੂੰ ਅਖਬਾਰ ਪੁੱਠਾ ਹੁਣ ਸੱਚੀ ਪੜ੍ਹਨਾ ਪੈ ਗਿਆ ਵੀ ਤੁਹਾਨੂੰ ਸਿੱਧਾ ਦਿਖੇ। ਮੈਂ ਕੀ ਕਰਾਂ ਹੁਣ, ਜੋ ਦਿਖਦਾ ਉਹੀ ਤਾਂ ਵਿਕਦਾ ਨਾ, ਅੰਦਰਲੀ ਗੱਲ ਤਾਂ ਤੁਹਾਨੂੰ ਕੀ ਪਤਾ, ਉਹ ਤੇ ਜੁਗਨੀ ਜਾਣਦੀ ਹੈ ਨਾ ਮੈਂ ਤੁਹਾਡੇ ਲਈ ਕਿਵੇਂ ਖਬਰਾਂ ਫਰਾਈ ਕਰਦੀ ਤੇ ਤੁਸੀਂ ਨਖਰੇ ਕਰਦੇ ਰਹਿੰਦੇ ਹੋ, ਕਮੈਂਟਾਂ ਕਰਦੇ ਰਹਿੰਦੇ ਹੋ ਮੈਨੂੰ। ਹੈਂ ਹੈਂ ਮੈਂ ਕੋਈ ਮਾੜੀ ਗੱਲ ਕਹਿੰਦੀ ਹਾਂ ਤੁਹਾਨੂੰ? ਖੈਰ ਅੱਜ ਜੁਗਨੀ ਤੁਹਾਡੇ ਤੋਂ ਬਹੁਤ ਗੁੱਸੇ ਹੈ ਭਾਈ, ਤੇ ਮੈਂ ਤੇ ਬੜੀ ਪਰੇਸ਼ਾਨ ਹੋ ਗਈ ਹਾਂ ਤੁਹਾਡੇ ਤੋਂ ਵੀ ਤੁਸੀਂ ਬੜਾ ਬੋਲਦੇ ਹੋਗੇ। ਹੈਂ, ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰੋ। ਵੇ ਬੱਸ ਕਰੋ ਭਰਾਵੋ, ਇੰਨਾ ਖੜਕਾ ਕੀਤਾ ਹੋਇਆ, ਇੱਕ ਤਾਂ ਵੈਸੇ ਹੀ ਬੀਪੀ ਵਧਿਆ ਪਿਆ ਤੇ ਇੱਕ ਇਹਨਾਂ ਨੇ ਚੈ ਚੈ ਪੈ ਪੈ ਕਰ ਕਰਕੇ ਨਾ ਮੇਰਾ ਸਿਰ ਦੁਖਣ ਲਾਤਾ। ਖੈਰ ਖਬਰਾਂ ਫਰਾਈ ਕਰ ਲਈਏ, ਕਿਤੇ ਇਹ ਨਾ ਫਰਾਈ ਹੋ ਜਾਣ ਮੇਰੇ ਤੋਂ।
Bye bye.
ਹੂੰ ਕਹਿੰਦੇ ਕਈਆਂ ਕੇ ਗਰੂਰ ਤੋੜੇ, ਹੁਣ ਕਮਬੈਕ ਤੁਝੇ ਕਰਨਾ ਹੋਗਾ। ਹਨੀ ਸਿੰਘ ਨੇ ਸਟੇਜ ਦੇ ਉੱਪਰ ਭਾਈ ਉਹਦੇ ਨਾਲ ਪੰਗਾ ਲੈ ਲਿਆ ਬਾਦਸ਼ਾਹ ਦੇ ਨਾਲ। ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਪਿਓ ਦੇ ਪੁੱਤ ਕੀ ਕਰਦੇ ਰਹਿੰਦੇ ਨੇ, ਕਦੇ ਉਹ ਗਾਣਿਆਂ 'ਚ ਉਹਦੇ ਬਾਰੇ ਬੋਲਦਾ ਹੈ, ਕਦੇ ਉਹ ਗਾਣਿਆਂ 'ਚ ਉਹਦੇ ਬਾਰੇ ਬੋਲਦਾ ਹੈ। ਵੀ ਭਰਾਵੋ ਜੇ ਲੜਨਾ ਤੇ ਆ ਕੇ ਮੈਦਾਨ 'ਚ ਲੜੋ, ਜੇ ਇੱਕ ਤੇ ਤੁਹਾਡੇ 'ਚ ਜ਼ੋਰ ਹੈਗਾ ਮਾੜਾ ਮੋਟਾ, ਆਓ ਇੱਥੇ ਭਿੜੋ ਮੈਦਾਨ ਦੇ ਵਿੱਚ। ਇਹ ਗੱਲਾਂ ਕਰਨ ਜੋਗੇ ਹੀ ਹੋ? ਕਰਕੇ ਗੱਲਾਂ ਤੁਸੀਂ ਲੋਕਾਂ ਨੂੰ ਭੰਬਲ ਭੂਸੇ 'ਚ ਪਾ ਦਿੰਦੇ ਹੋ। ਤੁਹਾਡੇ ਚੱਕਰਾਂ ਦੇ ਵਿੱਚ ਵਿਚਾਰੇ ਲੋਕ ਫੈਨਸ ਲੜਦੇ ਰਹਿੰਦੇ ਨੇ ਕਮੈਂਟਾਂ ਦੇ ਵਿੱਚ। ਬਹਿ ਕੇ ਗੱਲ ਕਰ ਲਓ ਆਪਸੀ। ਨਵੀਂ ਨਿੱਤ ਨਵੀਂ ਕੰਟਰੋਵਰਸੀ ਤੁਸੀਂ ਕ੍ਰੀਏਟ ਕਰਨੀ ਉਹ ਹੁੰਦੀ ਹੈ। ਫਿਰ ਕਹਿੰਦੇ ਹੋ ਵੀ ਜੁਗਨੀ ਗਾਲਾਂ ਕੱਢਦੀ ਹੈ। ਖੈਰ ਗਾਲਾਂ ਤਾਂ ਮੈਂ ਨਹੀਂ ਕੱਢਦੀ ਹੈਗੀ, ਗੱਲਾਂ ਤਾਂ ਮੈਂ ਤੁਹਾਨੂੰ ਚੰਗੀਆਂ ਸਮਝਾਉਂਦੀ ਹਾਂ ਨਾ ਵੀ ਪਿਆਰ ਨਾਲ ਰਹੋ, ਲੜੋ ਨਾ। ਇਕੱਠੇ ਤੁਸੀਂ ਇੰਡਸਟਰੀ ਦੇ ਵਿੱਚ ਆਏ ਹੋ, ਭਰਾ ਭਰਾ ਤੁਸੀਂ ਇੱਕ ਦੂਜੇ ਨੂੰ ਕਹਿੰਦੇ ਸੀ ਤੇ ਹੁਣ ਤੁਸੀਂ ਇੱਕ ਦੂਜੇ ਨੂੰ ਪੁੱਠਾ ਸਿੱਧਾ ਬੋਲਦੇ ਹੋ। ਹੈਂ, ਬਹਿ ਕੇ ਮਸਲੇ ਦਾ ਹੱਲ ਕਰ ਲਓ, ਜੇ ਨਹੀਂ ਹੁੰਦਾ ਤਾਂ ਆ ਜਾਓ ਇੱਥੇ, ਮੈਂ ਕਰਾ ਦਿੰਦੀ ਹਾਂ ਤੁਹਾਡੀ ਸੁਲ੍ਹਾ। ਕੋਈ ਰੱਬ ਰੁੱਬ ਦਾ ਨਾਂ ਲਓ, ਕੋਈ ਚੱਜ ਦੇ ਗਾਣੇ ਗਾਓ, ਚੰਗੇ ਗਾਣੇ ਗਾਓ। ਹੈਂ, ਉਹੀ ਦੱਸ ਲੋਕਾਂ ਦੇ ਵਿੱਚ ਵੀ ਜੈਲਸੀ ਫੈਕਟਰ ਜਗਾਈ ਜਾਂਦੇ ਹੋ ਤੁਸੀਂ ਇੱਦਾਂ ਦੀ ਗੱਲਾਂ ਕਰ ਕਰਕੇ। ਖੈਰ, ਲੜਨਾ ਨਹੀਂ ਚਾਹੀਦਾ, ਪਿਆਰ ਨਾਲ ਰਹਿਣਾ ਚਾਹੀਦਾ। ਆਹੋ, ਮੈਂ ਤੇ ਪਿਆਰ ਤੋਂ ਗੱਲ ਯਾਦ ਆਇਆ, ਮੈਂ ਤੁਹਾਨੂੰ ਰੱਬ ਦਾ ਨਾਮ ਲੈਣ ਨੂੰ ਕਿਹਾ ਸੀ ਤੇ ਉੱਥੇ ਇੱਕ ਇੰਦਰਜੀਤ ਨਿੱਕੂ ਦੀ ਨਵੀਂ ਵੀਡੀਓ ਸਾਹਮਣੇ ਆ ਗਈ। ਵੇ ਬੱਸ ਕਰ ਵੀ ਭਰਾਵਾ, ਵੇ ਬੱਸ ਕਰ ਵੀ ਭਰਾਵਾ।
ਵੇ ਬੱਸ ਕਰ ਵੀ ਭਰਾਵਾ।
ਇੱਕ ਤੇ ਪਤਾ ਨਹੀਂ ਇਹਨਾਂ ਨੂੰ ਕਿਉਂ ਪਤਾ ਲੱਗ ਜਾਂਦਾ ਕਿ ਜੁਗਨੀ ਇੱਥੇ ਖੜੀ ਹੋਈ ਹੈ। ਕੀ ਕਰਾਂ, ਮੈਂ ਗੱਡੀ ਸਰਵਿਸ ਸਟੇਸ਼ਨ ਤੇ ਲਾਈ ਹੋਈ ਹੈ ਨਾ, ਤੇ ਹੁਣ ਉਹ ਹਾਰਨ ਮਾਰ ਮਾਰ ਕੇ ਮਾਰ ਮਾਰ ਕੇ ਤੇ ਮੈਨੂੰ ਬੁਲਾ ਰਹੇ ਨੇ ਵੀ ਆ ਜਾਓ ਮੈਡਮ, ਚੈੱਕ ਕਰਾ ਲਓ। ਹੁਣ ਮੈਂ ਕੀ ਕਰਾਂ, ਤੁਹਾਡਾ ਵੀ ਤਾਂ ਧਿਆਨ ਰੱਖਣਾ ਕਿ ਨਹੀਂ? ਖੈਰ, ਗੱਲ ਖਬਰ ਦੀ ਕਰਦੇ ਹਾਂ। ਇੰਦਰਜੀਤ ਨਿੱਕੂ ਦੀ ਕਹਿੰਦੇ ਵੀਡੀਓ ਆ ਗਈ ਸਾਹਮਣੇ, ਜਿਹਦੇ ਵਿੱਚ ਪ੍ਰੇਮਾਨੰਦ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਪਹੁੰਚੇ ਨੇ ਤੇ ਉਹ ਭਜਨ ਗਾ ਰਹੇ ਨੇ।
Good question.
ਇਹ ਨਿੱਕੂ ਤਾਂ ਪਹਿਲਾਂ ਬਗੇਸ਼ਵਰ ਬਾਬੇ ਦੇ ਦਰਬਾਰ ਦੇ ਵਿੱਚ ਵੀ ਗਿਆ ਸੀ, ਕੀ ਗੱਲ ਮੰਨਤਾ ਪੂਰੀ ਨਹੀਂ ਹੋਈ? ਮੈਂ ਤੇ ਸੱਚੀ ਦੱਸਾਂ ਨਿੱਕੂ ਸਾਹਿਬ, ਤੁਸੀਂ ਗੁੱਸਾ ਨਾ ਕਰਿਓ, ਗਾਣਾ ਤਾਂ ਮੈਨੂੰ ਉਹ ਯਾਦ ਆ ਰਿਹਾ, ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ, ਨਿੱਕੂ ਸਾਡਾ ਤਿਤਲੀਆਂ ਵਰਗਾ। ਸੌਰੀ, ਪਰ ਵੈਸੇ ਇੱਕ ਗੱਲ ਦੱਸਾਂ, ਜੇ ਲੜ ਲੱਗਣਾ ਤਾਂ ਇੱਕ ਦੇ ਲੜੋ। ਜੇ ਤੁਹਾਨੂੰ ਉਧਰੋਂ ਵੀ ਢੋਈ ਨਹੀਂ ਮਿਲੀ, ਉਧਰੋਂ ਨਹੀਂ ਢੋਈ ਮਿਲੀ, ਤੁਹਾਨੂੰ ਕਿਤੇ ਵੀ ਨਹੀਂ ਮਿਲਦੀ। ਸਕੂਨ ਇੱਕ ਥਾਂ ਤੋਂ ਨਹੀਂ ਮਿਲਣਾ ਚਾਹੀਦਾ। ਰੱਬ ਦਾ ਨਾਮ ਲਓ ਤੇ ਆਓ ਤੁਸੀਂ ਰੱਬ ਨੂੰ, ਪਰ ਇੱਧਰ ਉੱਧਰ ਨਾ ਨਾ ਜਾਓ। ਕੀ ਹੋ ਜਾਊਗਾ ਦੱਸੋ ਹੁਣ? ਤੁਹਾਡੀ ਵੀਡੀਓ ਆ ਗਈ, ਤੁਹਾਡੇ ਗਾਣੇ ਗੁਣੇ ਚੱਲ ਜਾਣਗੇ। ਚਲੋ ਚੰਗੀ ਗੱਲ ਹੈ, ਇੰਡਸਟਰੀ ਦੇ ਹੈਗੇ ਹੋ, ਤੁਹਾਡੀ ਪਹਿਲਾਂ ਵੀ ਸਭ ਨੇ ਸਪੋਰਟ ਕੀਤੀ ਹੈ ਤੇ ਹੁਣ ਵੀ ਸਪੋਰਟ ਕਰਨਗੇ। ਬਹੁਤ ਸੋਹਣਾ ਤੁਸੀਂ ਗਾਉਂਦੇ ਹੋਗੇ, ਪਰ ਆ ਤੁਸੀਂ ਹੁਣ ਕਹਿ ਲਓ ਵੀ ਵੱਖੋ ਵੱਖਰੇ ਬਾਬਿਆਂ ਦੇ ਜਾ ਕੇ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਸ਼ੋਅ ਕੀ ਕਰਨਾ ਚਾਹੁੰਦੇ ਹੋ। ਅਗਲੀ ਸੁਣ ਲਓ ਖਬਰ, ਕਹਿੰਦੇ ਵਿਆਹ ਤੋਂ ਬਾਅਦ ਪ੍ਰੇਮਿਕਾ ਕੋਲੋਂ ਪਹੁੰਚਿਆ ਅਦਾਕਾਰ, ਮਚਿਆ ਹੰਗਾਮਾ।
ਅੱਛਾ।
ਲੈ ਦੱਸ, ਵਿਆਹ ਤੋਂ ਬਾਅਦ ਇਹ ਕੀ ਕਰਨ ਵਗ ਗਿਆ? ਜੇ ਤੂੰ ਪਹਿਲਾਂ ਹੀ ਨਹੀਂ ਪੁੱਛਿਆ ਤੇ ਅਗਲੇ ਦਾ ਵਿਆਹ ਹੋ ਗਿਆ, ਹੁਣ ਤੈਨੂੰ ਪ੍ਰੇਮਿਕਾ ਦੀ ਯਾਦ ਆ ਗਈ ਵੀ ਜਿਹੜਾ ਉੱਥੇ ਜਾ ਕੇ ਵੜ ਗਿਆ। ਸ਼ਗਨ ਸ਼ੁਗਨ ਦੇਣ ਗਿਆ ਹੋਣਾ ਜਾਂ ਛੱਲੀਆਂ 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 ਜਾਂ ਛੱਲੇ ਮੁੰਨਿਆਂ ਜਿਹੜੇ ਹੁੰਦੇ ਨੇ ਉਹ ਮੋੜਨੇ ਹੋਣੇ ਆ। ਵੈਸੇ ਜੇ ਸ਼ਗਨ ਦੇਣ ਗਿਆ ਹੋਣਾ, ਸੁੱਕਾ ਤਾਂ ਨਹੀਂ ਆਇਆ ਹੋਣਾ, ਅਗਲਿਆਂ ਨੇ ਵੀ ਭਾਜੀ ਦੇ ਕੇ ਤੋਰਿਆ ਹੋਣਾ, ਤਾਂ ਹੀ ਤਾਂ ਹੰਗਾਮਾ ਮੱਚ ਗਿਆ ਵੀ ਭਰਾਵਾ ਤੂੰ ਤਾਂ ਵਿਆਹੀ ਨਹੀਂ, ਜਿਹਦੇ ਵਿਆਹੀ ਆ ਉਹਦੇ ਤਾਂ ਰਹਿ ਲੈਣ ਦੇ। ਦੱਸ, ਕਹਿੰਦਾ ਨਾ ਖੇਡੀਏ ਨਾ ਖੇਡਣ ਦਈਏ ਤੇ ਬਸ। ਹੂੰ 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 ਬਾਕੀ ਤੁਸੀਂ ਸਮਝ ਹੀ ਗਏ ਹੋਵੋਗੇ। ਕਹਿੰਦੇ ਮਿਲਿਆ ਸੰਮਨ ਤਾਂ ਭੜਕੀ ਰਾਖੀ, ਕਹਿੰਦੀ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਕੀ ਦੇਵਾਂ। ਉਹ ਭੈਣੇ ਪੈਸੇ ਨਹੀਂ ਮੰਗਦੇ ਪਏ ਤੁਹਾਡੇ ਤੋਂ, ਬਿਆਨ ਮੰਗਦੇ ਪਏ ਆ। ਉਹ ਕਹਿੰਦੇ ਰਾਖੀ ਕਿਸੇ ਪਾਸੇ ਇੰਟਰਵਿਊ 'ਚ ਗਈ ਹੈ ਤੇ ਉੱਥੇ ਕਿਤੇ ਪੁੱਠਾ ਸਿੱਧਾ ਬੋਲਤਾ ਤੇ ਫਿਰ ਉਹਨੂੰ ਹੁਕਮ ਜਾਰੀ ਹੋ ਗਏ, ਕਹਿੰਦੇ ਆਓ ਜੀ ਤੁਹਾਡੇ ਬਿਆਨ ਲੈਣੇ ਆ। ਤੇ ਹੁਣ ਕੀ ਕਰੀਏ, ਉਹਨੂੰ ਸੰਮਣ ਆ ਗਏ ਤੇ ਰਾਖੀ ਨੂੰ ਇਸ ਗੱਲ ਤੇ ਗੁੱਸਾ ਆ ਗਿਆ, ਕਹਿੰਦੀ ਮੈਂ ਤੁਹਾਨੂੰ ਕੀ ਦੇਵਾਂ, ਮੈਂ ਤੇ ਬੜੀ ਗਰੀਬ ਆ। ਉਹ ਤਾਂ ਚੱਲ ਮੈਨੂੰ ਪਤਾ ਵੀ ਤੂੰ ਬਹੁਤ ਗਰੀਬ ਆ ਭੈਣੇ, ਆਪ ਪਿੱਛੇ ਜੇ ਜਹਾਜ਼ ਤੇ ਪਾਕਿਸਤਾਨ ਰਿਸ਼ਤਾ ਵੀ ਕਰਾਉਂਦੀ ਫਿਰਦੀ ਸੀ। ਖੈਰ, ਇਹੀ ਤਾਂ ਸੀ ਕਹਿੰਦੇ ਵੀ ਗਰੀਬ ਬੜੀ ਸੀ ਤਾਂ ਹੀ ਤਾਂ ਆਦਿਲ ਖਾਨ ਨੂੰ ਕਰੋੜਾਂ ਰੁਪਇਆ ਖਵਾਤਾ ਇਹਨੇ, ਇਹ ਵੀ ਕਿਹਾ ਸੀਗਾ, ਇਲਜ਼ਾਮ ਜੇ ਵੀ ਲਾਤੇ ਸੀਗੇ। ਫਿਰ ਖੈਰ ਇਹ ਤਾਂ ਗੱਲ ਹੋਈ ਨਿੱਜੀ ਜ਼ਿੰਦਗੀ ਦੀ। ਤੇ ਰਾਖੀ ਨੇ ਇੱਕ ਗੱਲ ਬੜੀ ਸੋਹਣੀ ਕਹੀ, ਉਹ ਕਹਿੰਦੀ ਵੀ ਕਿ ਵੀ ਜਿਹੜੇ ਕੁੜੀਆਂ ਦੇ ਰੇਪ ਹੋ ਰਹੇ ਨੇ ਛੋਟੀ ਛੋਟੀ ਉਮਰ ਦੀਆਂ ਦੀ, ਤੁਸੀਂ ਇਹਨਾਂ ਦੇ ਕੇਸ ਦਾ ਸਲਵਾ ਸੁਲਝਾ ਦਿਓ, ਇਹਨਾਂ ਨੂੰ ਤਾਂ ਇਨਸਾਫ ਦੇ ਦਿਓ।
Bye bye, tata,
ਮੈਂ ਕੀ ਬੋਲਾਂ, ਕਹਿੰਦੀ ਮੈਂ ਤੁਹਾਨੂੰ ਕੀ ਦੇ ਸਕਦੀ ਹਾਂ। ਖੈਰ ਗੱਲ ਤਾਂ ਸਿਆਣੀ ਕਹੀ ਹੈ, ਪਰ ਰਾਖੀ ਜੇ ਕਿਤੇ ਜਾਂਦੇ ਆ, ਸਾਨੂੰ ਕਿਤੇ ਕੋਈ ਇੰਟਰਵਿਊ ਤੇ ਬੁਲਾਉਂਦਾ, ਉਹ ਤਾਂ ਤੁਸੀਂ ਦੇਖਣਾ ਨਾ ਵੀ ਤੁਸੀਂ ਕਿਵੇਂ ਬੋਲਣਾ ਹੈ ਨਾ। ਤੁਸੀਂ ਐਡੇ ਵੱਡੇ ਸੈਲੀਬ੍ਰਿਟੀ ਹੋ, ਤੁਹਾਨੂੰ ਸਾਰਾ ਪਤਾ ਵੀ ਤੁਸੀਂ ਕਿਵੇਂ ਗੱਲ ਕਰਨੀ ਹੈ, ਕਿਵੇਂ ਨਹੀਂ ਕਰਨੀ। ਤੇ ਨਾ ਹੀ ਬੋਲਦੇ ਇਹੋ ਜਿਹਾ ਕੁਛ, ਫਿਰ ਟਰੋਲ ਹੋਣਾ ਪੈ ਜਾਂਦਾ, ਜਿਵੇਂ ਕਿ ਹੁਣ ਰਣਵੀਰ ਇਲਾਹਾਬਾਦੀਆ ਹੋ ਗਿਆ ਸੀ ਪਿੱਛੇ ਜੇ। ਖੈਰ ਸਮਝਦਾਰ ਕੋ ਇਸ਼ਾਰਾ ਕਾਫੀ ਹੈ। ਕਹਿੰਦੇ ਗੁਰੂ ਰੰਧਾਵੇ ਦੇ ਵੱਜੀਆਂ ਸੱਟਾਂ। ਲੈ ਵਿਚਾਰਾ ਹੈਂ, ਦੱਸ ਇਹ ਤਾਂ ਇੰਨਾ ਚੰਗਾ ਸੀਗਾ, ਸੱਟ ਕਾਹਤੋਂ ਵੱਜ ਗਈ? ਮੈਂ ਸੁਣਿਆ ਕਹਿੰਦੇ ਸਟੰਟ ਸਟੁੰਟ ਕਰਦਾ ਸੀ ਕੋਈ ਫਿਲਮ ਦੇ ਵਿੱਚ, ਫੇਰ ਸੱਟ ਵੱਜੀ ਹੈ। ਵੀ ਭਰਾਵਾ ਤੂੰ ਐਕਟਰ ਹੈਗਾ, ਐਕਟਰ ਰਹਿ, ਕੀ ਲੋੜ ਸੀ ਸਟੰਟਮੈਨ ਬਣਨ ਦੀ? ਇੱਕ ਸਟੰਟ ਕਰਕੇ ਤੇ ਆਪਣੀ ਜ਼ਿੰਦਗੀ ਥੋੜ੍ਹੀ ਖਰਾਬ ਕਰਨੀ ਸੀ। ਮਾੜਾ ਮੋਟਾ ਘਰਦਿਆਂ ਦਾ ਵੀ ਸੋਚੀਦਾ ਹੁੰਦਾ, ਇਹ ਕੰਮ ਸਟੰਟਮੈਨ ਦਾ, ਉਹ ਸਟੰਟਮੈਨ ਕਰੇ। ਦੱਸ ਗਾ, ਇੰਨੀ ਆਪਣੀ ਜਾਨ ਗਵਾਉਣ ਦੀ ਕੀ ਲੋੜ ਸੀ? ਜੇ ਇੱਕ ਸਟੰਟ ਨਾ ਹੁੰਦਾ ਕਿੱਡੀ ਕੁ ਗੱਲ ਸੀ, ਫਿਲਮ ਨਾ ਚੱਲਦੀ। ਹੁਣ ਕਰਾ ਕੇ ਬਹਿ ਗਿਆ ਨਾ ਨੁਕਸਾਨ। ਖੈਰ ਮੈਨੂੰ ਪਹਿਲਾਂ ਲੱਗਿਆ ਵੀ ਕਿਤੇ ਗੱਡੀ ਗੁੱਡੀ ਚਲਾਉਂਦੇ ਦਾ ਕੰਮ ਖਰਾਬ ਹੋ ਗਿਆ ਤੇ ਕਿਤੇ ਐਕਸੀਡੈਂਟ ਹੋ ਗਿਆ ਹੋਣਾ ਤਾਂ ਸੱਟ ਵੱਜ ਗਈ, ਤਾਂ ਹੁਣ ਪਤਾ ਲੱਗਿਆ ਵੀ ਸਟੰਟ ਕਰਦਾ ਸੀ। ਖੈਰ ਭਾਈ ਗੱਡੀ ਵੀ ਧਿਆਨ ਨਾਲ ਚਲਾਇਆ ਕਰੋ, ਗੱਡੀ ਗੱਡੀਆਂ ਦੇ ਵੀ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ, ਤੁਹਾਨੂੰ ਪਤਾ। ਜੇ ਨਹੀਂ ਆਉਂਦੀ ਚਲਾਉਣੀ ਤਾਂ ਸਿੱਖ ਲਓ ਨਾ, ਆਪਣਾ ਅਰਜਨ ਢਿੱਲੋਂ ਫ੍ਰੀ ਦੇ ਵਿੱਚ ਸਿਖਾ ਰਿਹਾ। ਗਾਣਾ ਨਹੀਂ ਸੁਣਿਆ ਤੁਸੀਂ? ਲੈ ਕਮਾਲ ਹੋ ਗਈ ਫਿਰ ਤਾਂ। ਹੁਣ ਤਾਂ ਤੁਹਾਨੂੰ ਅੱਛਾ ਗੱਲ ਸੁਣ ਲੈ, ਹੁਣ ਤਾਂ ਤੁਹਾਨੂੰ ਮੈਂ ਕਹਿੰਦੀ ਆ ਵੀ ਲੋੜ ਹੀ ਹੈ ਨਹੀਂ ਵੀ ਗੱਡੀ ਸਿੱਖਣ ਦੀ। ਅਰਜਨ ਹੀ ਸਿਖਾਈ ਜਾਂਦਾ ਵੀ ਕਿਵੇਂ ਕਿਹੜਾ ਗੇਅਰ ਪਾਉਣਾ। ਕਹਿੰਦੇ ਪਹਿਲਾ ਗੇਅਰ ਪਾ ਕੇ ਗੱਡੀ ਤੁਰ ਪਈ, ਕਹਿੰਦਾ ਪਹਿਲਾ ਗੇਅਰ ਪਾ ਕੇ ਤੁਰ ਪਈ ਗੱਡੀ, ਫਿਰ ਦੂਜਾ ਗੇਅਰ ਲਾ ਕੇ ਪਿੱਛੇ ਦੁਨੀਆ ਛੱਡੀ, ਤੇ ਫਿਰ ਤੀਜਾ ਗੇਅਰ ਪਾ ਕੇ ਧੁੱਕੀ ਯਾਰਾਂ ਨੇ ਕੱਢੀ, ਤੇ ਚੌਥਾ ਗੇਅਰ ਨਾਲ ਜ਼ਮਾਨਾ, ਕਹਿੰਦੇ ਚੌਥੇ ਗੇਅਰ ਨਾਲ ਜ਼ਮਾਨਾ ਹਿਲਾਇਆ, ਕਹਿੰਦੇ ਪੰਜਵਾਂ ਗੇਅਰ ਤਾਂ ਹਜੇ ਪਾਇਆ ਹੀ ਨਹੀਂ। ਵੀ ਭਰਾਵਾ ਪਾ ਲੈਂਦਾ, ਕਾਹਤੋਂ ਤੂੰ ਕਿਸੇ ਦਾ ਨੁਕਸਾਨ ਕਰਾਇਆ ਹੈ? ਮੈਂ ਤੇ ਬੜੀਆਂ ਵੀਡੀਓ ਦੇਖ ਰਹੀ ਹਾਂ ਇਹਦੀ ਤੇ ਅਰਜਨ ਦੀ ਗੱਲ ਸੁਣ ਕੇ, ਉਹ ਤਾਂ ਗੇਅਰ ਪਾਈ ਜਾਂਦੇ ਸੀ ਤੇ ਪੰਜਵਾਂ ਪਾਇਆ ਨਹੀਂ, ਅਗਲਿਆਂ ਦੀ ਗੱਡੀ ਤਾਂ ਖੜ ਗਈ, ਮੁੜ ਕੇ ਲੱਗ ਗਿਆ ਲੋਕ, ਤੇ ਉਹੀ ਤਾਂ ਚੱਕਰ ਪੈ ਗਿਆ।
bye bye.
ਹੁਣ ਤੁਹਾਨੂੰ ਮੈਂ ਅਸਲੀ ਗੱਲ ਦੱਸਾਂ, ਮੈਂ ਵੀ ਵੈਸੇ ਆਹੀ ਕੰਮ ਹੀ ਕਰਿਆ, ਪੰਜਵਾਂ ਗੇਅਰ ਤਾਂ ਮੈਂ ਵੀ ਨਹੀਂ ਪਾਇਆ, ਤਾਂ ਹੀ ਤਾਂ ਸਰਵਿਸ ਸਟੇਸ਼ਨ ਤੇ ਗੱਡੀ ਖੜਾਈ ਹੈ। ਖੈਰ ਬੁਲਾਈ ਜਾਂਦੇ ਨੇ, ਜਾਵਾਂ ਦੇਖਾਂ ਕਿਤੇ ਠੀਕ ਹੋ ਗਈ ਕਿ ਨਾ। ਐਵੇਂ ਨਾ ਗੱਲਾਂ ਗੁੱਲਾਂ 'ਚ ਆਇਆ ਕਰੋ ਕਿਸੇ ਦੀਆਂ, ਪੰਜਵਾਂ ਗੇਅਰ ਪਾ ਲੈਣਾ ਚਾਹੀਦਾ। ਅਰਜਨ ਨੇ ਨਹੀਂ ਪਾਇਆ ਹਜੇ, ਤੁਸੀਂ ਤਾਂ ਪਾ ਲਓ ਨਾ, ਕਮਲੇ ਨੁਕਸਾਨ ਕਰਾਉਂਦੇ ਆ। ਚਲੋ ਠੀਕ ਹੈ, ਮੈਂ ਜਾਂਦੀ ਹਾਂ ਆਪਣੀ ਗੱਡੀ ਕਢਾਉਣ।